ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਹਾਰਾਜਾ Ranjit Singh ਦਾ ਪਟਿਆਲੇ ਜਾਣਾ। ਇਹਨਾਂ ਦੇ ਦਿਨਾਂ ਦਿਨਾਂ ਦੇ ਵਿੱਚ ਨਾ ਰਾਜਾ ਸਾਹਿਬ ਸਿੰਘ ਵਾਲੀਆ ਤੇ ਰਾਜਾ ਜਸਵੰਤ ਸਿੰਘ ਨਾਭਾ ਦੇ ਵਿੱਚ ਨਾ ਵੈਰ ਪੈ ਗਿਆ ਸੀ, ਜਿਸ ਦਾ ਕਾਰਨ ਦੁਲਾਦੀ ਨਾਮੀ ਇੱਕ ਪਿੰਡ ਸੀ, ਜਿਸ ਤੇ ਨਾਭੇ ਵਾਲੇ ਨਾ ਆਪਣਾ ਹੱਕ ਸਮਝਦੇ ਸੀ ਤੇ ਪਟਿਆਲੇ ਵਾਲੇ ਆਪਣਾ ਕਬਜ਼ਾ ਦੱਸਦੇ ਸਨ। ਇਹਨਾਂ ਦਿਨਾਂ ਦੇ ਵਿੱਚ ਭਾਈ ਤਾਰਾ ਸਿੰਘ ਨਾਮੀ ਇੱਕ ਸਰਦਾਰ ਜੋ ਰਾਜਾ ਪਟਿਆਲਾ ਵੱਲੋਂ ਇਸ ਪਿੰਡ ਵਿੱਚ ਰਹਿੰਦਾ ਸੀ ਤੇ ਕਿਸੇ ਨੇ ਮਾਰ ਦਿੱਤਾ ਸੀ। ਪਟਿਆਲੇ ਵੱਲੋਂ ਇਸ ਹੱਤਿਆ ਦਾ ਸੁਭਾਅ ਰਾਜਾ ਜਸਵੰਤ ਸਿੰਘ ਨਾਭਾ ਤੇ ਲਾਇਆ ਗਿਆ, ਜਿਸ ਦੇ ਕਾਰਨ ਇਹ ਵਿਰੋਧਤਾ ਇੰਨੀ ਵੱਧ ਗਈ ਕਿ ਦੋਵਾਂ ਪਾਸੇ ਦੇ ਰਾਜਿਆਂ ਨੇ ਆਪੋ ਆਪਣੀਆਂ ਫੌਜਾਂ ਪਿੰਡ ਦੇ ਲਾਗੇ ਇਕੱਠੀਆਂ ਕਰ ਲਈਆਂ ਤੇ ਜੰਗ ਲਈ ਤਿਆਰ ਹੋ ਗਏ। ਉਸੇ ਸਮੇਂ ਰਾਜਾ ਭਾਗ ਸਿੰਘ ਵਾਲੀਏ ਰਾਜਾ ਭਾਗ ਸਿੰਘ ਰਾਜਾ ਭਾਗ ਸਿੰਘ ਵਾਲੀਏ ਜੀਂਦ ਨੇ ਰਾਜਾ ਨਾਭੇ ਦਾ ਸਾਥ ਦਿੱਤਾ ਤੇ ਜੇ ਸਰਦਾਰ ਮਤਾਬ ਸਿੰਘ ਥਨੇਸਰ ਤੇ ਭਾਈ ਲਾਲ ਸਿੰਘ ਕੈਂਥਲ ਨੇ ਰਾਜਾ ਪਟਿਆਲੇ ਦਾ ਸਾਥ ਦਿੱਤਾ। ਤੇ ਹੁਣ ਲੱਗੀਆਂ ਨਿੱਕੀਆਂ ਨਿੱਕੀਆਂ ਝੜਪਾਂ ਹੋਣ। ਇੱਕ ਲਹੂ ਡੁੱਲਵੀਂ ਲੜਾਈ ਤੋਂ ਬਾਅਦ ਮਤਾਬ ਸਿੰਘ ਥਨੇਸਰ ਮਾਰਿਆ ਗਿਆ। ਮਾਰਨ ਤੇ ਰਾਜਾ ਪਟਿਆਲੇ ਵਾਲੇ 'ਚ ਜੋਸ਼ ਆ ਗਿਆ ਤੇ ਆਪਣੀ ਫੌਜ ਉਹਨੇ ਹੋਰ ਭੇਜੀ ਮੈਦਾਨ ਦੇ ਵਿੱਚ। ਪਿੰਡ ਨਰਵਾਣਾ ਦੇ ਲਾਗੇ ਨਾਭੇ ਤੋਂ ਛੇ ਮੀਲ ਇੱਕ ਲਹੂ ਡੁੱਲਵੀਂ ਕਰੜੀ ਲੜਾਈ ਹੋਈ, ਜਿਸ ਵਿੱਚ ਦੋਵਾਂ ਧਿਰਾਂ ਨੇ ਭਾਰੀ ਨੁਕਸਾਨ ਉਠਾਇਆ ਤੇ ਇੱਕ ਸੌ ਪੰਜ ਇੱਕ ਸੌ ਪੰਜ ਇੱਕ ਸੌ ਪੰਜ ਸੌ ਜਵਾਨ ਦੋਵਾਂ ਪਾਸਿਓਂ ਉਸੀ ਸਮੇਂ ਖੇਤ ਰਹੇ ਉਸੀ ਉਸੀ ਸਮੇਂ ਖੇਤ ਰਹੇ ਤੇ ਮੈਦਾਨ ਰਾਜਾ ਪਟਿਆਲੇ ਦੇ ਹੱਥ ਰਿਹਾ। ਇਹ ਇਹ ਦੁਖਦਾਈ ਬਖੇੜਾ ਖਤਮ ਕਰਨ ਵਾਸਤੇ ਦੋਵਾਂ ਧਿਰਾਂ ਨੇ ਸਲਾਹ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸਿੰਘ ਨੂੰ ਇਹ ਇਹ ਖਬਰ ਦੱਸੀ ਜਾਏ ਤੇ ਉਹਨਾਂ ਨੂੰ ਇੱਥੇ ਬੁਲਾਇਆ ਜਾਏ ਤੇ ਉਹ ਦੋਨਾਂ ਦੋਵਾਂ ਪਾਸਿਆਂ ਦਾ ਫੈਸਲਾ ਕਰਾ ਕੇ ਜਿਸ ਦਾ ਹੱਕ ਸਮਝਣ ਪਿੰਡ ਉਸ ਨੂੰ ਉਸ ਦੇ ਹਵਾਲੇ ਕਰ ਦੇਣ। ਤੇ ਇਸ ਦਾ ਬਾਕੀ ਹਿੱਸਾ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਆਪਣਾ ਚੈਨਲ ਲਈ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।